ਨੀ ਆ ਜਾ, ਮਰ ਜਾਂ ਗੁਲਾਬੋ, ਆ ਜਾ।
ਬਈ ਆ ਗਈ ਵੇ ਮਰਨਿਆ, ਐ ਗੇੜੇ ਦਿੰਦਾ ਫਿਰਦਾ, ਜੇ ਪਾਛੇ ਮਾਰਦਾ ਫਿਰਦਾ ਏ। ਜੇ ਸਾਡੇ ਘਰ ਦਾ ਕੋਈ ਦੇਖ ਲੈਂਦਾ ਤੈਨੂੰ, ਅਗਲਾ ਕਹਿੰਦਾ ਇੱਥੇ ਕਿਵੇਂ ਫਿਰਦਾ ਏ।
ਫਿਰ ਹੁਣ ਨੰਬਰ ਮੈਂ ਦੱਸ ਕੇ ਨਾਲੇ ਕਹਿੰਦੀ ਘਰੇ ਨਾ ਆਈਂ।
ਵੇ ਤੈਨੂੰ ਆਏਂ ਆਖਿਆ ਸੀ ਵੀ ਕਦੇ ਖੱਲ ਖੂੰਜੇ 'ਚ ਬਹਿ ਜੀਂ, ਆਏਂ ਨਾ ਫਿਰੀਂ ਗੇੜੇ ਦਿੰਦਾ।
ਖੱਲ ਖੂੰਜੇ ਨੂੰ ਫਿਰ ਉੱਥੇ ਉਹ ਤਾਂ ਸ਼ੱਕ ਵਾਲੀ ਜਗ੍ਹਾ ਹੁੰਦੀ ਐ, ਉੱਥੋਂ ਤਾਂ ਪਵਾੜੇ ਪੈਂਦੇ ਆ।
ਆਹ ਡੇਕ ਲੱਗੀ ਪਈ, ਇੱਥੇ ਬਹਿ ਜਾਂਦਾ, ਅਗਲਾ ਕਹਿੰਦਾ ਚਲੋ।
ਐ ਤਾਂ ਗੁਲਾਬੋ ਰੱਬ ਦੇਖੀ ਜਾਂਦਾ ਸਾਰਾ ਕੁਛ, ਆਪਾਂ ਕਿਹੜਾ ਕੁਛ ਮਾੜਾ ਕਰਦੇ ਆ। ਹੁਣ ਦੱਸ ਕਿੰਨੇ ਕਹਿੰਦੀ ਸੀ?
ਲੈ ਫੜਾ 7000 ਰੁਪਇਆ ਦੇ ਦੇ ਮੈਨੂੰ।
ਲੈ ਤੂੰ ਤਾਂ ਅੱਗੇ ਹੀ ਅੱਗੇ ਵਧੀ ਜਾਂਦੀ 2000 ਤੋਂ 5 ਤੇ ਆ ਗਈ, 5 ਤੋਂ ਹੁਣ 7 ਤੇ ਆ ਗਈ।
ਲੈ, ਉਹ ਤਾਂ ਤੈਨੂੰ ਨਹੀਂ, ਤੈਨੂੰ ਮੈਂ ਉਹਦੇ ਆਖਿਆ ਸੀ ਮੈਨੂੰ 5000 ਦੇ, ਤੂੰ ਕਹਿੰਦਾ ਚੱਲ 7 ਲੈ ਲਈਂ।
ਮੈਂ ਕਿਸੇ ਹੋਰ ਨੂੰ ਵੀ ਦੇਣੇ ਆ। ਆ ਲੈ।
ਬੇ ਦੇ ਦੇ, ਜੇਕਰ ਤਾਂ ਵੱਧ ਆ ਜਾਊਗਾ, ਕੀ ਘਾਟਾ ਪੈਂਦਾ ਤੈਨੂੰ?
ਐ ਤਾਂ ਕੋਈ ਗੱਲ ਨਹੀਂ, ਫਿਰ ਐ ਔਖਾ ਹੋ ਜੂ ਪਿੱਛੋਂ ਸੱਜਰੀਏ।
ਬੇ ਨਹੀਂ ਔਖਾ ਹੁੰਦਾ, ਕਿ ਜਿੰਨਾ ਰੱਜਿਆ ਉਨਾ ਹੀ ਭੁੱਖਾ।
ਰੱਜਿਆ ਕਾਹਨੂੰ, ਹੋਰ ਦਾ ਵੀ ਡੰਗ ਸਾਰਨਾ, ਸੌ ਆਉਂਦਾ ਵੀਰ ਭਾਈ, ਹੁਣ ਕੱਲੀ ਤਾਂ ਨਹੀਂ ਤੂੰ।
ਮੇਰੀ ਗੱਲ ਸੁਣ।
ਹਾਂ।
ਹੁਣ ਪੈਸੇ ਤਾਂ ਮੈਂ ਲੈ ਲਏ।
ਹਾਂ।
ਤੇ ਸਾਡੇ ਘਰੇ ਨਾ ਗੇੜੇ ਮਾਰੀ ਜਾਈਂ ਵੀ ਮੈਂ ਪੈਸੇ ਲੈਣ ਆਇਆ, ਤੈਨੂੰ ਤਾਂ ਬਹਾਨਾ ਹੀ ਚਾਹੀਦਾ ਹੁੰਦਾ।
ਪਹਿਲਾਂ ਤਾਂ ਮੇਰੇ ਸਾਲਕਣੇ ਦੀ ਕਿੰਨੇ ਕੁ ਗੇੜੇ ਮਾਰ ਲਏ ਹੈਂ।
ਆਹੋ।
ਆਹ ਮੂਰਤੀ ਵਾਲਾ ਸੂਟ ਕਿੱਥੋਂ ਲਿਆਤਾ ਨੀ?
ਵੇ ਲਿਆਂਦਾ ਇਹ ਵੀ।
ਉਹਨੇ ਦਵਾਇਆ?
ਆਹੋ, ਉਸੇ ਨੇ ਦਵਾਇਆ, ਹੋਰ ਕਿਹਨੇ ਦਵਾਉਣਾ ਵੇ ਜਾਣ।
ਅੱਛਾ, ਮੈਂ ਕਈ ਵਾਰ ਮੇਰੇ ਵਰਗਾ ਪੁੰਨ ਖੱਟ ਸੋਹਣੀ ਲੱਗਦੀ ਆ, ਜਿਵੇਂ ਨਵਾਂ ਠੇਲਾ ਕਢਾਇਆ ਹੁੰਦਾ ਨਾ ਏਜੰਸੀ ਤੋਂ, ਐ ਲੱਗਦੀ ਆ।
ਸੋਹਣਾ ਲੱਗਦਾ ਵੇ। ਵੇ ਮਰਨਿਆ, ਝੇਡਾ ਨਾ ਕਰਿਆ ਕਰ।
ਉਹ ਫੇਰ ਕੀ ਹੋਵੇ ਜੇ ਠੇਲਾ, ਤੂੰ ਵੀ ਸਾਰਾ ਦਿਨ ਲੰਡਾ ਲੰਡਾ ਕਰਦੀ ਰਹਿਣੀ ਐ।
ਵੇ ਤੇਰੇ ਤਾਂ ਨਾਂ ਲੰਡਾ ਕਿਤੇ ਤਾਂ ਲੰਡਾ ਕਹਿਣੀ ਆ।
ਫੇਰ ਕੀ ਹੁੰਦਾ ਜੇ ਠੇਲਾ ਕਹਿਤਾ, ਘਸ ਗਿਆ ਕੁਛ ਤੇਰਾ?
ਨਾ ਹੁਣ ਤੂੰ ਇੱਧਰ ਨੂੰ ਮੂੰਹ ਕਿੱਧਰ ਚੱਕ ਲਿਆ, ਇੱਧਰ ਮੁੜ ਜਾ ਆਪਦੇ ਘਰੇ।
ਓਏ ਇੱਧਰ ਹੀ ਹੁਣ ਗੱਲ ਕਰੀ ਜਾਂਦਾ ਸੀ, ਦੇਖ ਤਾਂ ਲਈਏ ਹੁਣ, ਜਾਊਂ ਤਾਂ ਇੱਧਰ ਹੀ।
ਵੇ ਮੈਂ ਕਹਿੰਦਾ ਤੈਨੂੰ ਵੀ ਕੋਈ ਦੇਖ ਨਾ ਲਵੇ ਤੈਨੂੰ ਮੇਰੇ ਨਾਲ ਖੜੇ ਨੂੰ।
ਚੱਲ ਭਾਈ।
ਤੈਨੂੰ ਪਤਾ ਹੈ ਨਾ ਜਮਾਨਾ ਮਾੜਾ।
ਹਾਂ, ਚੱਲ ਕੋਈ ਗੱਲ ਨੀ, ਜਿਵੇਂ ਤੈਨੂੰ ਠੀਕ ਲੱਗਦਾ।
ਆਹੋ, ਵਗ ਜਾ।
ਕਰ।
ਓਏ ਲੰਡਿਆ, ਤੈਨੂੰ ਐ ਵੀ ਕਿਸੇ ਨੂੰ ਪਤਾ ਨਹੀਂ ਲੱਗਿਆ? ਮੈਂ ਗੁਲਾਬੋ ਦੇ ਕਿੰਨੀਆਂ ਪਾਲਸੀਆਂ ਮਾਰਦੀ ਸੀ, ਵੀ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ। ਓਏ ਸੋਨੂੰ ਕੀ ਪਤਾ ਹੈ, ਕੈਲਾ ਤਾਂ ਧਰਤੀ ਤੋਂ ਪੈਦਾ ਹੋ ਜੇ। ਲੈ, ਅੱਜ ਇਹ ਜਾਊਗੀ ਖੇਤ। ਆ ਲੰਡਾ ਊਂ ਤਾਂ ਕਹਿੰਦਾ ਨਾ ਮੇਰੇ ਕੋਲੇ ਪੈਸੇ ਨਹੀਂ, ਹੁਣ ਪੈਸੇ ਨਾ ਲੰਡਾ ਦਾੜ ਦਾੜ ਦੇਈ ਜਾਂਦਾ ਹੈ ਗੁਲਾਬੋ ਨੂੰ। ਅੱਜ ਦੇਖਦੇ ਆ ਇਹਨਾਂ ਦਾ ਕਰਦਾ ਮੰਗਰਾ, ਗੁਲਾਬੋ ਦਾ ਇੱਥੇ ਹੀ ਜਾਊਗੀ। ਊਂ ਤਾਂ ਗੁਲਾਬੋ ਰਾਹ ਨਹੀਂ ਦਿੰਦੀ, ਇਹਦੀ ਵੀਡੀਓ ਬਣਾਉਣੀ ਸੀ। ਗੱਲ ਕਰ ਕੈਲੇ ਆਪਣੇ ਕੋਲੇ ਟੱਚ ਮੋਬਾਈਲ ਨਹੀਂ, ਨਹੀਂ ਸਬੂਤ ਆਪਾਂ ਨਾਲ ਹੀ ਰੱਖਦੇ। ਲੈ, ਉਹ ਵੀ ਵਗ ਗਿਆ, ਗੁਲਾਬੋ ਵੀ ਵਗ ਗਈ, ਕੱਲਾ ਕੈਲਾ ਰਹਿ ਗਿਆ। ਮੁੜ ਕੇ ਤਾਂ ਆਊਗਾ ਕੋਈ, ਇੱਥੇ ਹੀ ਬਹਿ ਜਾ ਓਨਾ ਟਾਈਮ।
ਹਾਂ, ਆਉਂਦਾ ਕੰਡਾ ਲੰਡਾ ਚੜਾ।
ਵਧੀਆ।
ਓਏ ਕਿੱਧਰੋਂ ਆਇਆ ਲੰਡਿਆ?
ਓਏ ਇਧਰੋਂ ਕੰਮ ਕਰਕੇ ਆਇਆ, ਤੂੰ ਕਿਵੇਂ ਨਾਕਾ ਲਾਈ ਖੜਾ ਓਏ?
ਓਏ ਮੈਂ ਤਾਂ ਰਾਖੀ ਤੇ ਖੜਾ ਸੀ, ਮੈਂ ਕਿਹਾ ਲੰਡਾ ਇੱਧਰ ਕਿੱਧਰ?
ਕਿਹਦੀ ਤੇ ਓਏ?
ਓਏ ਲੰਡਿਆ ਤੇਰੀ ਤੇ।
ਕਿਉਂ?
ਉਹ ਰਾਖੀ ਕਰਦਾ ਸੀ।
ਮੇਰੀ ਕਾਹਦੀ ਰਾਖੀ ਕਰਦਾ?
ਉਹ ਮੈਨੂੰ ਐ ਦੱਸ ਲੰਡਿਆ, ਤੂੰ ਲੰਘਿਆ ਕਿੱਧਰ ਦੀ ਐ?
ਹਾਂ।
ਮੈਨੂੰ 2 ਘੰਟੇ ਹੋ ਗਏ ਇੱਥੇ ਖੜੇ ਨੂੰ।
ਅੱਛਾ।
ਓਏ ਤੇ ਮੈਨੂੰ ਵੀ।
ਲੰਡਾ ਤਾਂ ਫਿਰ ਤੈਨੂੰ ਪਤਾ ਹੈਗਾ, ਇਹਦਾ ਪਤਾ ਹੀ ਨਹੀਂ ਕਿੱਧਰ ਦੀ ਕਿੱਥੋਂ ਦੀ ਟੱਪ ਜੇ।
ਓਏ ਲੰਡਿਆ, ਤਗੜੀਆਂ ਸਕੀਮਾਂ ਲਾ ਲੈਣਾ, ਗੁਲਾਬੋ ਕੋਲੇ ਕੀ ਲੈਣ ਗਿਆ ਸੀ?
ਅਈਆ ਉਹ ਛਾਂ ਪਰਦੇ ਵਾਲੀ ਗੱਲ ਹੁੰਦੀ ਆ ਤਾਂ ਅੰਬ ਲੈਣੇ ਆ ਯਾਰ, ਤੂੰ ਮਿੱਠੋਂ ਕੋਲੇ ਰਹਿ।
ਓਏ ਮੈਨੂੰ ਖੈਰ ਨਹੀਂ ਲੱਗਦੀ ਤੋਤਿਆਂ।
ਕਿਉਂ? ਕਿਉਂ ਖਾਰ ਕਾਹਤੋਂ ਨਹੀਂ ਲੱਗਦੀ?
ਤੋਤਾ ਠੁੰਗ ਮਾਰਦਾ ਕਦੇ ਕਦੇ।
ਐ ਜੇ ਵੱਜ ਜੇ ਠੁੰਗ ਨੂੰ ਕੀ ਹੁੰਦਾ, ਠੁੰਗਾਂ ਨਾਲ ਹੀ ਸਾਰਾ ਕੁਛ ਹੁੰਦਾ ਹੁੰਦਾ। ਤੂੰ ਘਰੇ ਜਾ ਨਾਲੇ।
ਓਏ ਮੈਂ ਤਾਂ ਵਗ ਜੂੰ, ਤੇਰੀ ਰਾਖੀ ਤੇ ਖੜਾ ਸੀ, ਉਹੀ ਗੱਲ ਕਹਿੰਦੇ ਹੁੰਦੇ ਐ। ਮੈਂ ਤਾਂ ਇੱਧਰ ਦੇਖੀ ਨਾ, ਸਾਲਾ ਨਿਕਲਿਆ ਇੱਧਰੋਂ ਐ।
ਐਂ ਐ ਫਿਰ ਤੂੰ ਤਾਂ ਪਿਸ਼ਾਬ ਕਰਨ ਭੱਜ ਗਿਆ, ਪੱਖ ਵਿਛਾ ਕੇ ਛੂਹ ਮੱਦਰ ਛੂਹ ਹੋ ਗਏ।
ਓਏ ਵਾਹ ਓਏ ਲੰਡਿਆ, ਤੇਰੀਆਂ ਸਕੀਮਾਂ ਬਾਹਲੀਆਂ ਤਕੜੀਆਂ ਐ।
ਆਈਆਂ ਤੇਰੇ ਭਾ ਨੂੰ ਤੈਨੂੰ ਆਇਆ, ਇਹਨੂੰ ਆਇਆ ਵੀ ਮੈਂ ਬੜਾ ਵੱਡਾ ਗਾ, ਇੱਥੇ ਖੜ ਜੂ ਹੈ ਲੰਡਾ ਕਹਿੰਦੇ ਆ।
ਓਏ ਵਾਹ ਓਏ ਲੰਡਿਆ, ਤੈਨੂੰ ਮੰਨ ਗਏ ਤੇਰੀ ਸਕੀਮ ਨੂੰ।
ਮੈਂ ਵੀ ਬਾਜ ਵਰਗੀ ਆ ਅੱਖ ਮੇਰੀ।
ਗੁਲਾਬੋ ਤੇ ਲਾਉਣਾ ਜਿਹੜਾ ਜਿਹੜੀਆਂ ਸਕੀਮਾਂ, ਉਹ ਇੱਕ ਦਿਨ ਤੈਨੂੰ ਮੈਂ ਫੜ ਲੂੰਗਾ। ਚੱਲ ਮਿੱਠੋ ਕੋਲੇ ਚੱਲੀਏ। ਤਾਂ ਮਿੱਠੋ ਕੋਲੇ ਜਾਣ ਦੇ, ਨਾਲੇ ਚਾਹ ਪਾਣੀ ਪੀ ਲਾਂਗੇ ਜੇ ਪਿਆਊਗੀ ਤਾਂ। ਓਏ ਕੰਜਰ ਦਾ ਮੰਗਰੀ ਨਾ ਫਿਰਦਾ ਹੋਵੇ ਕੋਈ। ਉਹ ਮਿੱਠੋ ਘਰੇ ਐ?
ਨਾ, ਹੈ ਨੀ ਘਰੇ।
ਹੈ ਨੀ?
ਮਰ ਜਾਣਾ ਨਾ ਹੋਵੇ।
ਇੱਥੇ ਕਿਵੇਂ ਬੈਠੀ ਐ ਚੁੱਲ੍ਹੇ ਮੂਹਰੇ?
ਚੁੱਲ੍ਹੇ ਮੂਹਰੇ ਕੰਮ ਹੀ ਕਰਦੀ ਆ, ਤੂੰ ਦੱਸ ਕਿੱਧਰ ਬੂਥਾ ਚੱਕਿਆ ਹੁਣ?
ਓਏ ਮੈਂ ਤਾਂ ਤੇਰੇ ਕੋਲੇ ਆਇਆ ਸੀਗਾ।
ਮੇਰੇ ਕੋਲ ਦੱਸ ਕੀ ਅੰਬ ਲਾਇਆ ਤੇਰੇ?
ਓਏ ਅੰਬ ਤਾਂ ਨਹੀਂ।
ਬਹਿ ਜਾ, ਮੈਂ ਤਾਂ ਕਿਤੇ ਜਾਂਦੀ ਸੀ, ਤਿਆਰ ਹੋ ਕੇ ਹਟੀ ਸੀ ਹੁਣ।
ਜਾਂਦੀ ਸੀ?
ਹੋਰ।
ਚਾਹ ਚੂ ਮੈਨੂੰ ਪਿਆ ਦੇ ਫਿਰ।
ਬੇ ਘੁੱਟ ਚਾਹ ਦੀ ਪਈ ਸੀ, ਮੈਂ ਆਹ ਟਾਈਮ ਬਾਹਲਾ ਲੱਗ ਜੂਗਾ, ਇਹੀ ਤੱਤੀ ਕਰਕੇ ਪੀ ਲੈਣੀ ਆ।
ਓ ਮਿੱਠੀਏ, 50-50 ਪੀ ਲਾਂਗੇ।
ਬਸ ਵੇ ਕੰਜੂਸਾ।
ਕਿਉਂ?
50-50 ਪੀ ਲਾਂਗੇ।
ਓਏ ਕੰਜੂਸ ਕਾਹਦੇ ਨਾਲ? ਲੈ ਐਡਾ ਵੱਡਾ ਅਮਰੂਦ ਖਾ ਲੈ।
ਤੈਨੂੰ ਮੈਂ ਗੱਲ ਵੇ ਅੱਗ ਪੌੜੇ ਜੇ ਮੇਰੇ ਕੋਲ ਘੱਟ ਮਾਰਿਆ ਕਰ, ਮੇਰੀ ਕੰਧੋਲੀ ਤੇ ਚੱਕ ਲਿਆ ਕੇ ਹੁਣ ਤਾਂ ਮੈਂ ਕੱਟ ਕੇ ਰੱਖ ਗਈ ਆ।
ਓਏ ਨਾਲੇ ਤਾਂ ਹੱਥ 'ਚ ਫੜਾਏ, ਨਾਲੇ ਖਾਂਦੀ ਨੀ।
ਮੇਰੀ ਚੱਪਲ ਮੇਰੇ ਸਿਰ ਤੇ। ਮੈਂ
ਐਡਾ ਵੱਡਾ ਅਮਰੂਦ ਲਿਆ ਮੈਂ ਤਾਂ ਤੋੜ ਕੇ। ਨਾ ਚਾਹ ਪਿਆ ਦੇ।
ਚਾਹ ਤਾਂ ਮੇਰੇ ਜੋਗਰੀ ਹੋਈ ਆ ਕੰਜੂਸਾ, ਤੇ ਤੂੰ ਤਾਂ ਦੁੱਕੀ ਨੀ ਪਿਆ ਜੇਬ ਚੋਂ ਕੱਢਦਾ ਹੈਗਾ। ਆ ਤੇਰੇ ਵਾਲੇ ਭਾਈ ਨੇ, ਲੰਡੇ ਚਿੜੇ ਨੇ ਉਹਨੂੰ ਗੁਲਾਬੋ ਨੂੰ 7000 ਰੁਪਇਆ ਦਿੱਤਾ ਗਾ।
7000?
ਹਾਂ।
ਤੈਨੂੰ ਕੀ ਪਤਾ ਲੱਗਿਆ ਮਿੱਠੀਏ?
ਲੈ ਮੇਰੀ ਸਹੇਲੀ ਆ, ਮੈਨੂੰ ਪਤਾ ਹੀ ਨਾ ਹੋਵੇ।
ਗੱਲਬਾਤ ਇੱਕੋ ਐ।
ਸਾਡੀ ਤੇ ਇੱਕੋ ਹੀ ਆ, ਤੇਰੇ ਨਾਲ ਤਾਂ ਚਖੇੜਾ ਚੰਗਾ ਗਾ, ਵਧੀਆ ਮਹੀਨੇ ਦੇ ਗੰਢੇ ਗੁੰਡੇ ਸੁੱਟ ਗਿਆ ਸੀ ਸਾਡੇ ਘਰੇ।
ਓਏ ਜਗੇੜਾ ਦਾ ਕੰਜਰ ਦਾ ਬਾਹਰਲੇ ਦੇਸ਼ ਵਗ ਗਿਆ ਹੁਣ।
ਹੋਰ ਬਾਹਲੀ ਆ ਆਈ ਜਾਂਦੀ ਆ ਮੈਨੂੰ ਤਾਂ ਆਪ ਉਹਦੀ।
ਓਏ ਮੈਂ ਤਾਂ ਉਹਦੀਆਂ ਯਾਦਾਂ ਚ ਅੱਧਾ ਰਹਿ ਗਿਆ ਚਖੇੜੇ ਨਾਲ ਹੀ ਨਹੀਂ।
ਵੀ ਤੇਰੀ ਕਿਹੜਾ ਉਹ ਜਨਾਨੀ ਸੀ, ਮਰ ਜਾਣੇ ਆ।
ਓਏ ਜਨਾਨੀ ਨੀ, ਸਾਲਾ ਪਿਆਰ ਹੀ ਇੰਨਾ ਕਰਦਾ ਸੀ ਕੈਲੇ ਨੂੰ।
ਅੱਧੀ ਤਾਂ ਮੈਂ ਰਹਿਣੀ ਚਾਹੀਦੀ ਸੀਗੀ, ਮੇਰਾ ਮੋਹ ਵੱਧ ਕਰਦਾ ਸੀ ਉਹ।
ਉਹ ਮਿੱਠੀਏ, ਉਹ ਤੂੰ ਵੀ ਉਹਦੇ ਨਾਲ ਹੀ ਟੱਪ ਜਾਂਦੀ।
ਤੈਨੂੰ ਦੱਸ ਕੀ ਹੁੰਦਾ, ਤੈਨੂੰ ਤਾਂ ਹੋਰ ਮਿਲ ਜੂ ਭਾਈ। ਵੇ ਭਾਈ ਤਾਂ ਤੇਰੇ ਹੀ ਆ, ਜੇ ਨਾਲ ਟੱਪ ਜਾਂਦੀ ਸਾਰਾ ਕੁਛ ਹੀ ਲੈ ਜਾਂਦੀ।
ਉਹ ਮੇਰਾ ਭਾਈ ਗੇੜਾ ਲਾਉਣ ਗਿਆ ਹੈ, ਕੈਲੇ ਨੂੰ ਸਾਰਾ ਕੁਝ ਦੱਸ ਕੇ ਗਿਆ ਹੈ।
ਅੱਛਾ ਫਿਰ ਤੂੰ ਹਾਂ ਹੀ ਕਹੇ ਨਾ ਵੀ ਗੇੜਾ ਲਾਉਣ ਗਿਆ ਕੰਮ ਤੇ ਗਿਆ।
ਉਹ ਗੇੜਾ ਲਾਉਣ ਵਗ ਆਊਗਾ।
ਹੂੰ।
ਹੋਰ ਸੁਣਾ ਲੈ, ਚਾਹ ਪਿਆ ਦੇ ਘੁੱਟ, ਹੁਣ ਗੱਲਾਂ ਨਾ ਸਾਰੇਂਗੀ।
ਮੈਂ ਤੈਨੂੰ ਕਹਿ ਤਾਂ ਦਿੱਤਾ ਚਾਹ ਮੇਰੇ ਜੋਗਰੀ ਆ, ਮਰਨੇ ਆ।
ਉਹ ਮੈਂ ਕਿਹੜਾ ਹੋਰ ਆ ਕੋਈ?
ਚੰਗਾ ਪਿਆ ਦਿੰਦੀ ਆ ਘੁੱਟ, ਗਲ ਲਾ।
ਅੱਧੀ ਤੂੰ ਪੀ ਲਈ, ਅੱਧੀ ਮੈਂ ਪੀ ਲੂੰ।
ਬਸ ਮੈਂ ਤਾਂ ਚੰਗਾ ਲੈ ਘੁੱਟ ਪੀ ਲਾ।
ਵਿੱਚ ਨੀਤ ਤਾਂ ਨਹੀਂ
ਨੀਤ ਤਾਂ ਕਾਹਦੀ ਹੋਣੀ ਸੀ, ਕੋਈ ਗੱਲ ਨੀ।
ਆ ਮੱਖੀ ਪਈ ਐ ਵਿੱਚ ਤਾਂ ਅਗਲਾ ਮਿੱਠੀ ਐ ਨੀ।
ਵੇ ਮੱਖੀ ਕਾਹਨੂੰ ਆ, ਲੈਚੀ ਐ।
ਐਡੀ ਵੱਡੀ ਇਲਾਇਚੀ ਐ, ਇਹਦਾ ਕਾਲੇ ਰੰਗ ਦੀਆਂ ਇਲਾਇਚੀਆਂ ਪਾਉਣੀ ਐ ਤੂੰ।
ਮੈਂ ਪੁਣੀ ਨਹੀਂ ਹੈਗੀ, ਐਂ ਪੀ ਲਾ। ਐਂ ਪੋਣੀ ਹੁੰਦੀ ਆ ਕਿ ਚੰਗਾ ਹੁਣ ਮੈਨੂੰ ਐਂ ਦੱਸ, ਖੇਤ ਆਉਣਾ ਸੀਗਾ ਮੈਂ, ਨਾਲੇ ਤਾਂ ਸਬਜ਼ੀ ਲੈ ਕੇ ਆਉਣੀ ਸੀ ਤੋੜ ਕੇ।
ਹੋਰ ਸੁਣਾ। ਅੱਛਾ, ਓਏ ਆ ਜੀ ਫਿਰ, ਖੇਤ ਦਾ ਮਾਰਾ ਤਾਂ ਮੈਂ ਆਈ ਆ ਵੀ ਕਹਿਣ।
ਵੇ ਸੁੱਕਾ ਹੀ ਆ ਜੀ, ਜੇ ਦੇਂਗਾ ਕੁਛ ਫੇਰ ਹੀ ਆਊਂ।
ਓ ਜੇ ਮੇਰੀ ਗੱਲ ਸੁਣ, ਮੰਗੇਗੀ ਫੇਰ ਹੀ ਦੇਵਾਂਗੇ ਕੁਛ।
ਚੰਗਾ ਫਿਰ 10,000 ਰੁਪਇਆ ਲਿਆਈ, ਮੈਂ ਨਾ ਵਿਆਹ ਜਾਣਾ, ਮੇਰੀ ਸਹੇਲੀ ਦਾ ਵਿਆਹ ਗਾ, ਤੇ ਗਾਹਾਂ ਮੇਰੇ ਘਰ ਵਾਲਾ ਮਰ ਜਾਣਾ, ਕਹਿੰਦਾ ਫਿਰ ਉੱਥੋਂ ਤਾਂ ਮੈਨੂੰ ਪੇਮੈਂਟ ਮਿਲੀ ਨਹੀਂ ਹੈਗੀ, ਤੇ ਮੈਂ ਤਾਂ ਔਖਾ ਹੀ ਬਾਹਲਾ ਹੋਇਆ ਪਿਆ। ਗਾਹਾਂ ਉੱਥੇ ਮੇਰੀ ਠੁੱਕ ਬਣ ਜੂਗੀ, ਨਾਲੇ ਤਾਂ ਮੈਂ ਸੂਟ ਲਿਆਉਂ ਮਹਿੰਗਾ ਜਿਹਾ, ਨਾਲੇ ਮੈਂ ਰਾਣੀ ਹਾਰ ਲਿਆਉਣਾ ਗਾ।
ਓਏ 10,000 ਦੇ ਦਾਂਗੇ ਮਿੱਠੀਏ, ਤੇਰੀ ਜਾਨ ਨੂੰ ਲੱਡੂਆਂ ਦਾ ਤੋੜਾ ਹੈ।
ਆਹ ਕਾਂਟਿਆਂ ਜੇ ਨਾਲ ਤਾਂ ਸੋਹਣੀ ਨੀ ਲੱਗਣੀ। ਪੱਕਾ?
ਪੱਕਾ।
ਚੰਗਾ ਕਿ ਉਹਨੂੰ ਨਾ ਸਾਡੀ ਮਿੱਠੂ ਨੂੰ ਨਾ ਦੱਸ ਨੀ ਕਿਤੇ।
ਉਹ ਕਿਹੜੀ ਮਿੱਠੂ ਨੂੰ?
ਉਹ ਗੁਲਾਬੋ ਨੂੰ।
ਗੁਲਾਬੋ ਆ ਉਹਦਾ ਨਾਂ ਤਾਂ।
ਹਾਂ।
ਮੈਂ ਉਹ ਤੋਂ ਕੀ ਲੈਣਾ ਜਦੋਂ ਮਿੱਠੀਏ ਮੇਰੇ ਨਾਲ ਤੇਰੇ ਦਿਨ ਸਿੱਧੇ ਐ।
ਕਿਹੜੇ ਦਿਨ ਸਿੱਧੇ ਵੇ ਮਰ ਜਾਣੇ ਆ, ਮੈਂ ਤਾਂ ਧਾਰੇ ਮੰਗਦੀ ਆਂ ਤੇਤੋਂ।
ਓਏ ਦਿਨ, ਓਏ ਉਹੀ ਕਹਿਣਾ।
ਊਈਂ ਢਹਿ ਜਾਣਾ ਨਾ ਹੋਵੇ, ਉੱਤੇ ਚੜਦਾ ਹੁੰਦਾ ਲੈ, ਐ ਪੁੱਠਾ ਨਾ ਸੋਚਿਆ ਕਰ ਤੂੰ।
ਓਏ ਉੱਤੇ ਕਿੱਥੇ ਚੜਿਆ, ਮੈਂ ਤਾਂ ਥੱਲੇ ਬੈਠਾ 5 ਫੁੱਟ ਤੇ।
ਨਾ ਕਹਿਣਾ ਕਿਵੇਂ ਹੈਗਾ, ਮੈਂ ਤਾਂ ਧਾਰੇ ਮੰਗਿਆ, ਊਂ ਨੀ ਮੰਗੇ ਮੈਂ ਤਾਂ ਤੂੰ ਸਮਝਦਾ ਹੋਏਗਾ ਖਾਣੀ ਦੂਜੇ ਲੋਟ ਮੰਗ ਲਏ।
ਓਏ ਚੱਲ ਹੋਰ ਤਾਂ ਗੱਲਾਂ ਦੀਆਂ ਗੱਲਾਂ ਛੱਡ, ਤੂੰ 10,000 ਰੁਪਏ ਦਾ ਕਰਨਾ ਕੀ ਐ?
ਵੇ ਹੁਣ ਤਾਂ ਦੱਸ ਕੇ ਹਟੀਆਂ, ਤੇਰੇ ਜੰਮਣ ਵਾਲਿਆਂ ਨੂੰ ਰੋਣਾਗਾ। ਮੇਰੀ ਸਹੇਲੀ ਦਾ ਵਿਆਹ ਮਰਨਿਆ, ਮੈਂ ਉੱਥੇ ਜਾਣਾ।
ਓਏ ਮੈਨੂੰ ਵੀ ਨਾਲ ਲੈ ਜੀ।
ਬਿਨਾਂ ਕੁੜੀ ਤੋਂ ਪ੍ਰਾਹੁਣਾ ਦੱਸ ਮੈਂ ਕਿੱਥੋਂ ਲੈ ਜਾ ਨਾਲ? ਮੇਰੇ ਘਰ ਵਾਲਾ ਨਾਲ ਜਾਊਗਾ।
ਓਏ ਬਿਨਾਂ ਓਏ ਬਿਨਾਂ ਕੁੜੀ ਤੋਂ ਪ੍ਰਾਹੁਣਾ ਕਿਵੇਂ? ਉੱਥੇ ਮੇਰੀ ਵੀ ਠੁੱਕ ਬਣ ਜੂ ਵੀ ਮਿੱਠੂ ਨਾਲ ਕੌਣ ਫਿਰਦਾ ਹੈ।
ਵੀ ਮੇਰੇ ਘਰ ਵਾਲਾ ਹੈਗਾ ਨਾਲ ਜਾਣ ਨੂੰ, ਮਰਿਆ ਨਹੀਂ ਹੈਗਾ, ਮੈਂ ਰੰਡੀ ਨਹੀਂ ਹੈਗੀ ਕੋਈ।
ਓਏ ਘਰ ਵਾਲੇ ਨੂੰ ਆਸਾ ਪਾਸਾ ਕਰਦੀ।
ਤੂੰ ਕਾਹ ਤੋਂ ਕਰਦਾ?
ਹੋਰ ਹੁਣ
ਤੁਰੇ ਫਿਰੋ ਤੁਹਾਡੇ ਵਰਗਿਆਂ ਨੂੰ ਲੈ ਕੇ ਮਲੰਗਾਂ ਨੂੰ।
ਅਸੀਂ ਅੱਜ ਮਲੰਗ ਹੋ ਗਏ।
ਨਾ ਨਾ ਵੀ ਐਂ ਕਿਉਂ ਮਲੰਗ? ਵੀ ਉੱਥੇ ਮੈਨੂੰ ਐ ਕਹਿਣਗੇ ਵੀ ਆਹ ਮਲੰਗ ਦਾ ਕੌਣ ਫਿਰਦਾ ਗਾ ਨਾਲ, ਐਵੇਂ ਬੇਇੱਜ਼ਤੀ ਹੋਊਗੀ ਤੇਰੀ। ਤੈਨੂੰ ਲੱਡੂ ਖਾਣੇ ਨੇ ਮੈਂ ਇੱਥੇ ਲਿਆ ਦੂੰ, ਪਕੌੜੇ, ਲੱਡੂ, ਜਲੇਬੀਆਂ, ਜਿਹੜਾ ਕੁਛ ਖਾਣਾ ਸਾਰਾ ਕੁਛ ਲਿਆ ਦੂੰ।
ਓਏ ਉਹੀ।
ਤੇ ਜਿਹੜੇ ਹੁਣ ਮੈਂ ਕੱਪੜੇ ਪਾ ਕੇ ਜਾਊਂ ਤੇਰੇ ਨਾਂ ਦੇ, ਹੈਂ, ਟੂਮਾਂ ਲੈ ਕੇ ਜਾਊਂ ਬਣਾ ਕੇ ਉਹ ਵੀ ਤੇਰੇ ਨਾਂ ਦੀਆਂ, ਠੌਂਕੇ ਲਾਊਂ ਉੱਥੇ ਮੈਂ ਉਹ ਵੀ ਤੇਰੇ ਨਾਂ ਦੇ ਲਾਊਂ, ਜੇ ਕੁਛ ਖਾਊਂਗੀ ਉਹ ਵੀ ਤੇਰੇ ਨਾਂ ਦਾ ਹੋਊ।
ਓਏ ਓਏ ਮੇਰੀ ਗੱਲ ਸੁਣ, ਵਿਆਹ 'ਚ ਬਾਸ਼ਨਾ ਸਾਲਾ ਕੋਈ ਹੋਰ ਲੈ ਜੂ, ਪਹਿਲਾਂ ਪੈਸੇ ਦਿੰਦਾ ਰਹਿ ਜੂਗਾ।
ਵੇ ਕੋਈ ਨਾ, ਫੇਰ ਕੀ ਹੁੰਦਾ, ਜਦੋਂ ਇੱਥੋਂ ਤਿਆਰ ਹੋ ਕੇ ਜਾਊਂ ਵਾਸਨਾ ਤੂੰ ਲੈ ਲਈ ਪਹਿਲਾਂ। ਨਾ ਵੀ ਖੇਤ ਦੇ ਟਾਈਮ ਨਾਲ ਲੱਗਿਆ, ਮੈਂ ਹਜੇ ਮਹਿੰਦੀ ਮੁੰਦੀ ਲਵਾ ਕੇ ਆਉਣੀ ਆ, ਤੇ ਤੂੰ ਮੈਨੂੰ ਘਰੇ ਫੜਾ ਜੀ ਰੁਪਈਏ।
ਮਹਿੰਦੀ ਤਾਂ ਮੈਂ ਲਾ ਦਾਂ।
ਤੇ ਬਸ ਤੂੰ ਚਾਹ ਦੀ ਘੁੱਟ ਪੀ ਲੈ ਚੁੱਪ ਕਰਕੇ। ਆਹ ਗੜਾਸਾ ਕਿੱਧਰੋਂ ਚੱਕ ਲਿਆ ਸੱਚ, ਅੱਜ ਮਰ ਜਾਣੇ ਆ।
ਓਏ ਗੜਾਸਾ ਤਾਂ ਹੁਣ ਰੱਖਣਾ ਪੈਂਦਾ, ਕੁੱਤੇ ਬਿੱਲੇ ਮਗਰ ਪੈਣ ਲੱਗ ਗਏ। ਮਿੱਠੀਏ, ਅਰੇ ਮਿੱਠੀਏ, ਜਿੱਦੇ ਦੀ ਤੇਰੇ ਨਾਲ ਕਾਟੀ ਪੈ ਗਈ, ਉਹਦੇ ਦੇ ਗੜਾਸਾ ਰੱਖਣ ਲੱਗ ਗਏ।
ਬੱਟਾ ਜਾਣਿਆ, ਤੇਰੇ ਨਾਲ ਮੈਂ ਕਦੋਂ ਕਾਂਟੇ ਪਾ ਲਈ? ਮਰਨਿਆ, ਤੇਰੇ ਖੇਤ ਬੰਨੇ ਆਉਣੀ ਆ ਕਿ ਚੱਲ ਆ ਜਾਨਾ, ਮੂੰਹ ਮਲਾ ਜਾਗਾ ਪਿੰਡ ਦਾ ਗਾ। ਕਾਂਟੇ ਕਿਹਦੇ ਨਾਲ ਪਾ ਲਈ ਤੂੰ?
ਓਏ ਮਿੱਠੀਏ, ਖੇਤ ਆਉਂਦੀ ਐ, ਇੰਨੇ ਚ ਅਸੀਂ ਖੁਸ਼ ਹੋ ਜਾਂਦੇ ਆ।
ਊਈਂ। ਫਿਰ ਖੁਸ਼ ਹੋ ਜਾਨਾ ਗਾ, ਇਹਦਾ ਮਤਲਬ ਇਹ ਤਾਂ ਨਹੀਂ ਤੂੰ ਗਲਤੀ ਸਮਝੀ ਜਾਨਾ ਗਾ।
ਲੈ ਅੱਧੀ ਚਾਹ ਪੀ ਲੈ।
ਆਹ ਹੈਗੀ ਮੇਰੇ ਕੋਲ, ਵਗ ਜਾ।
ਉਹ ਮੈਂ ਕੀ ਜ਼ਹਿਰ ਪਾਤੀ?
ਚੰਗਾ, ਚਾਹ ਪੀ ਕੇ ਵਗ ਜੀ, ਮੈਂ ਤਾਂ ਕੰਮ ਕਰਦੀ ਆਂ ਆਪਦੇ। ਬੈਠਾ ਰਹਿ ਇੱਥੇ। ਪੀ ਲੈ ਇਹਦੇ ਮੁਸ਼ਕ ਦੇ ਕੁੱਜੇ ਦੀ ਚਾਹ ਪੀ ਲੈ, ਜੂਠੀ ਕਹਿੰਦਾ ਮੇਰੀ।
ਮੰਗਦੀ 10,000 ਰੁਪਏ, ਐ ਨਹੀਂ ਸਰਿਆ ਵੀ ਫੱਟੀ ਤੇ ਬਹਿ ਜਾ, ਥੱਲੇ ਬਿਠਾਈ ਬੈਠੀ ਐ ਸੱਜਰੀ। ਆਹਾਹਾਹਾ।
ਛੰਜਰੇ ਦੀ ਨਾਲੇ ਤਾਂ ਪੈਸੇ ਭਾਲਦੀਆਂ, ਨਾਲੇ ਡਰਦੀਆਂ ਹੈ। ਘੰਟਾ ਹੋ ਗਿਆ ਮੈਨੂੰ ਉਡੀਕੀ ਜਾਂਦੇ ਨੂੰ। ਲੈ ਕੋਈ ਗੱਲ ਹੈ ਯਾਰ ਬੰਦਿਆਂ ਵਾਲੀ ਹੈ। ਕਹਿੰਦੀ ਘਰੇ ਨਾ ਫੜਾਈ ਪੈਸੇ, ਸ਼ੱਕ ਕਰ ਲੂ ਕੋਈ। ਵੀ ਸ਼ੱਕ ਨੂੰ ਕੋਈ ਮਾੜੇ ਥਾਂ ਦਿੰਨੇ ਆ, ਮਾੜੀ ਨੀਤ ਨਾਲ ਦਿੰਨੇ ਆ। ਸਹੁਰੇ ਦੀ ਤੂੰ ਮੰਗਣੇ ਆ, ਚੱਲ ਲੈ ਲਾ ਧਾਰੇ, ਫੇਰ ਤੂੰ ਮੋੜ ਦੀ ਚੱਲ ਜਦੋਂ ਹੋਏ ਹੈ। ਗੁਲਾਬੋ ਦਾ ਵੀ ਸਰਿਆ ਪਿਆ ਗਾ। ਇੱਕ ਗਰਮੀ ਸੱਜਰੇ ਦੀ, ਸੂਰਜ ਵੀ ਐ ਚੜ ਚੜ ਕੇ ਥਾਪੀਆਂ ਮਾਰ ਮਾਰ ਆਉਂਦਾ ਵੀ ਪਤਾ ਹੀ ਨਹੀਂ ਕੀ ਕੱਢ ਕੇ ਲੈ ਜੂ ਮੇਰਾ ਹੈ। ਲੈ ਉਹ ਆ ਗਈ, ਦੇਖ ਦੇਖ ਠੇਲਾ ਜਾਂ ਕਿਵੇਂ ਆਉਂਦੀ ਐ। ਲੈ ਲੈ ਲੈ, ਠੇਲਾ ਜਾਂ ਧਰਤੀ ਵਹਾਉਂਦਾ ਆਉਂਦਾ। ਨਹੀਂ ਆ ਜਾ, ਮਰ ਜਾ ਗੁਲਾਬੋ, ਆ ਜਾ।
ਬਈ ਆ ਗਈ ਵੇ ਮਰਨਿਆ, ਐ ਗੇੜੇ ਦਿੰਦਾ ਫਿਰਦਾ ਜੇ ਪਾਚੇ ਮਾਰਦਾ ਫਿਰਦਾ ਏ। ਜੇ ਸਾਡੇ ਘਰ ਦਾ ਕੋਈ ਦੇਖ ਲੈਂਦਾ ਤੈਨੂੰ, ਅਗਲਾ ਕਹਿੰਦਾ ਇੱਥੇ ਕਿਵੇਂ ਫਿਰਦਾ ਇਹ।
ਫਿਰ ਹੁਣ ਨੰਬਰ ਮੈਂ ਦੱਸ ਕੇ ਨਾਲੇ ਕਹਿੰਦੀ ਘਰੇ ਨਾ ਆਈ।
ਵੇ ਤੈਨੂੰ ਆਏ ਆਖਿਆ ਸੀ ਵੀ ਕਦੇ ਖੱਲ ਖੂੰਜੇ ਚ ਬਹਿ ਜੀ, ਆਏ ਨਾ ਫਿਰੀ ਗੇੜੇ ਦਿੰਦਾ।
ਹਾਂ। ਖਲ ਹੁੰਜੇ ਨੂੰ ਬਿੱਲ ਉੱਥੇ ਉਹ ਤਾਂ ਸ਼ੱਕ ਵਾਲੀ ਜਗ੍ਹਾ ਹੁੰਦੀ ਐ, ਉੱਥੋਂ ਤਾਂ ਪਵਾੜੇ ਪੈਂਦੇ ਆ।
ਆਹ ਦੇਖ ਲੱਗੀ ਪਈ, ਇੱਥੇ ਬਹਿ ਜਾਂਦਾ, ਅਗਲਾ ਕਹਿੰਦਾ ਚਲੋ ਊਂ ਬੈਠਾ।
ਐ ਤਾਂ ਗੁਲਾਬੋਂ ਰੱਬ ਦੇਖੀ ਜਾਂਦਾ ਸਾਰਾ ਕੁਛ, ਆਪਾਂ ਕਿਹੜਾ ਕੁਛ ਮਾੜਾ ਕਰਦੇ ਆ। ਹੁਣ ਦੱਸ ਕਿੰਨੇ ਕਹਿੰਦੀ ਸੀ?
ਲੈ ਫੜਾ 7000 ਰੁਪਇਆ ਦੇ ਦੇ ਮੈਨੂੰ।
ਲੈ ਤੂੰ ਤਾਂ ਅੱਗੇ ਹੀ ਅੱਗੇ ਵਧੀ ਜਾਂਦੀ ਆ।
ਲੈ ਉਹ ਤਾਂ ਤੈਨੂੰ ਮੈਂ
2000 ਤੋਂ 5 ਤੇ ਆ ਗਈ, 5 ਤੋਂ ਹੁਣ 7 ਤੇ ਆ ਗਈ।
ਨਹੀਂ, ਤੈਨੂੰ ਮੈਂ ਉਹਦੇ ਆਖਿਆ ਸੀ ਮੈਨੂੰ 5000 ਦੇ, ਤੂੰ ਕਹਿੰਦਾ ਚੱਲ 7 ਲੈ ਲਈ।
ਮੈਂ ਕਿਸੇ ਹੋਰ ਨੂੰ ਵੀ ਦੇਣੇ ਆ। ਆ ਲੈ।
ਬੇ ਦੇ ਦੇ, ਜੇਕਰ ਦਾ ਵੱਧ ਆ ਜਾਊਗਾ, ਕੀ ਘਾਟਾ ਪੈਂਦਾ ਤੈਨੂੰ?
ਐ ਤਾਂ ਕੋਈ ਗੱਲ ਨਹੀਂ, ਫਿਰ ਐ ਔਖਾ ਹੋ ਜੂ ਪਿੱਛੋਂ ਛੱਜਰੀਏ।
ਬੇ ਨਹੀਂ ਔਖਾ ਹੁੰਦਾ, ਕਿ ਜਿੰਨਾ ਰੱਜਿਆ ਉਨਾ ਹੀ ਭੁੱਖਾ।
ਰੱਜਿਆ ਕਾਹਨੂੰ, ਹੋਰ ਦਾ ਵੀ ਡੰਗ ਸਾਰਨਾ ਸੌ ਆਉਂਦਾ ਵੀਰ ਭਾਈ, ਹੁਣ ਕੱਲੀ ਤਾਂ ਨਹੀਂ ਤੂੰ।
ਆਹੋ। ਮੇਰੀ ਗੱਲ ਸੁਣ।
ਹਾਂ।
ਹੁਣ ਪੈਸੇ ਤਾਂ ਮੈਂ ਲੈ ਲਏ।
ਹਾਂ।
ਤੇ ਸਾਡੇ ਘਰੇ ਨਾ ਗੇੜੇ ਮਾਰੀ ਜਾਈ ਵੀ ਮੈਂ ਪੈਸੇ ਲੈਣ ਆਇਆ, ਤੈਨੂੰ ਤਾਂ ਬਹਾਨਾ ਹੀ ਚਾਹੀਦਾ ਹੁੰਦਾ।
ਪਹਿਲਾਂ ਤਾਂ ਮੇਰੇ ਸਾਲਕੜੇ ਦੀ ਕਿੰਨੇ ਕੁ ਗੇੜੇ ਮਾਰ ਲਏ ਹੈ।
ਆਹੋ।
ਆਹ ਮੂਰਤੀ ਵਾਲਾ ਸੂਟ ਕਿੱਥੋਂ ਲਿੱਤਾ ਨੀ?
ਵੇ ਲਿਆਂਦਾ ਇਹ ਵੀ।
ਉਹਨੇ ਦਵਾਇਆ?
ਆਹੋ, ਉਸੇ ਨੇ ਦਵਾਇਆ, ਹੋਰ ਕਿਹਨੇ ਦਵਾਉਣਾ ਵੇ ਜਾਣ।
ਅੱਛਾ, ਮੈਂ ਕਈ ਵਾਰ ਮੇਰੇ ਵਰਗਾ ਪੁੰਨ ਖੱਟ ਲਾਂਦਾ।
ਸੋਹਣਾ ਲੱਗਦਾ ਵੇ।
ਸੋਹਣੀ ਲੱਗਦੀ ਆ, ਜਮੀ ਨਵਾਂ ਠੇਲਾ ਕਢਾਇਆ ਹੁੰਦਾ ਨਾ ਏਜੰਸੀ ਤੋਂ, ਐ ਲੱਗਦੀ ਆ।
ਵੇ ਮਰਨੇ ਝੇਡਾ ਨਾ ਕਰਿਆ ਕਰ।
ਉਹ ਫੇਰ ਕੀ ਹੋਵੇ ਜੇ ਠੇਲਾ, ਤੂੰ ਵੀ ਸਾਰਾ ਦਿਨ ਲੰਡਾ ਲੰਡਾ ਕਰਦੀ ਰਹਿਣੀ ਐ।
ਵੇ ਤੇਰੇ ਤਾਂ ਨਾਂ ਲੰਡਾ ਕਿਤੇ ਤਾਂ ਲੰਡਾ ਕਹਿਨੀ ਆ।
ਫੇਰ ਕੀ ਹੁੰਦਾ ਜੇ ਠੇਲਾ ਕਹਤਾ, ਘਸ ਗਿਆ ਕੁਛ ਤੇਰਾ?
ਨਾ ਹੁਣ ਤੂੰ ਇੱਧਰ ਨੂੰ ਮੂੰਹ ਕਿੱਧਰ ਚੱਕ ਲੈ, ਇੱਧਰ ਮੁੜ ਜਾ ਆਪਦੇ ਘਰੇ।
ਓਏ ਇੱਧਰ ਹੀ ਹੁਣ ਗੱਲ ਕਰੀ ਜਾਂਦਾ ਸੀ, ਦੇਖ ਤਾਂ ਲਈਏ, ਹੁਣ ਆ ਜਾਊਂ ਤਾਂ ਇੱਧਰ ਹੀ।
ਵੇ ਮੈਂ ਕਹਿੰਦਾ ਤੈਨੂੰ ਵੀ ਕੋਈ ਦੇਖ ਨਾ ਲਵੇ ਤੈਨੂੰ ਮੇਰੇ ਨਾਲ ਖੜੇ ਨੂੰ।
ਚੱਲ ਭਾਈ ਚੰਗਾ।
ਤੈਨੂੰ ਪਤਾ ਹੈ ਨਾ ਜਵਾਨ ਨਾ ਮਾੜਾ ਗਾ।
ਹਾਂ ਚੱਲ ਕੋਈ ਗੱਲ ਨੀ, ਜਿਵੇਂ ਤੈਨੂੰ ਠੀਕ ਲੱਗਦਾ ਮੈਂ ਤਾਂ ਉਵੇਂ ਕਰ ਲੂੰ।
ਆਹੋ ਵਗ ਜਾ।
ਕੌਣ ਕਿਹੜੇ ਦੇ ਨਾਲੇ ਡਰਦੇ ਆ ਨਾਲੇ ਕੰਮ ਕਰਦੇ ਆ, ਗੱਲਾਂ ਦੇਖ ਕਰਦੇ ਆ।
ਇਹ ਤਾਂ ਮਰਨਾ ਮਾਸਾ ਮਗਰ ਲਾਉਣਾ ਪੈਂਦਾ ਹੈ। ਲੈ ਮਾਰ ਕੇ ਨੇ ਦਿਲ ਫੜ ਲੈਣਾ 7000 ਰੁਪਈਆ ਹੈ। ਕਿਹੜੇ ਰੁਪਈਏ ਮੋੜਨੇ ਨੇ? ਮੈਂ ਤਾਂ ਐਂ ਨਚਾਉਣੀ ਆ ਇਹਦੇ ਵਰਗਿਆਂ ਨੂੰ ਉਂਗਲਾਂ ਤੇ।
ਦੇਖੀਏ ਤਾਂ ਸਹੀ ਵੀ ਗੜਬੜ ਹੈ ਕੀ ਹੈ, ਇਹ ਕਿਵੇਂ ਮਾਰ ਤੇ ਬੈਠੇ ਸੀ ਇੱਥੇ। ਜੇ ਨੀਵੇਂ ਜੇ ਚ ਹੋ ਕੇ ਬਹਿ ਜਾ, ਇੱਧਰੋਂ ਤਾਂ ਕੋਈ ਆਉਂਦਾ ਨਹੀਂ, ਪਤਾ ਤਾਂ ਲੱਗੇ ਵੀ ਚੱਕਰ ਕੀ ਹੈ।
ਲੈ ਨਬੁੱਤੇ ਦਾ ਰੋਜ਼ ਖਾਲ ਭਰ ਕੇ ਧਰ ਦਿੰਦਾ, ਨਾਲੇ ਪਤਾ ਵੀ ਛਾਲ ਨੀ ਵੱਜਦੀ ਵੀ ਸੁੱਕਾ ਰੱਖ ਦਿਆ ਕਰੀਏ ਖਾਲ। ਬਾਹਲੇ ਰੁੜ ਜਾਣੇ ਨੇ ਇਹ। ਊ ਹਾਏ ਨੀ ਮਰ ਗਈ ਨੀ ਭਾਈਆਂ ਦੀ ਉਹ। ਹਾਏ ਹਾਏ ਹਾਏ। ਲੈ ਇਹਨਾਂ ਦਾ ਖੇਤ ਆਉਣਾ ਮਹਿੰਗਾ ਪੈ ਜਾਂਦਾ, ਰੁੜ ਜਾਣਾ। ਹੁਣ ਮੈਂ ਲੰਘੂਗੀ ਕਿਵੇਂ ਕੁੜੇ? ਹਾਏ ਨੀ ਹਾਏ ਮੈਂ ਮਰਨਿਆ।
ਕੀ ਹੋ ਗਿਆ?
ਵੇ ਤੈਨੂੰ ਆਏ ਨੀ ਸ਼ਰਮ ਆਉਂਦੀ ਵੀ ਮੈਂ ਉੱਥੇ ਗੜ ਗਈ ਸੀ ਤੇ ਵੀ ਮੈਂ ਭਰਜਾਈ ਨੂੰ ਆ ਬੋਚ ਹੀ ਲਿਆ, ਮੈਂ ਡਿੱਗਣ ਲੱਗੀ ਸੀ ਬਹਿ ਜਾਣੇ ਆ।
ਹਾਂ, ਤਾਂ ਮੈਨੂੰ ਕਿਹੜਾ ਬੋਲ ਮਾਰਿਆ? ਮੇਰਾ ਉਹਦਾ ਧਿਆਨ ਹੀ ਨਹੀਂ ਸੀ ਵੀ ਆਈ ਆ ਉਹ।
ਹਾਏ ਹਾਏ ਦਮ ਚੜ ਗਿਆ।
ਮੇਰਾ ਧਿਆਨ ਹੀ ਨਹੀਂ ਸੀ ਵੀ ਆਈ ਆ। ਮੈਂ ਤਾਂ ਇੱਧਰ ਦੇਖੀ ਜਾਂਦਾ ਕੋਈ ਕੱਦੂ ਸਬਜ਼ੀ ਦੇਖੀ ਜਾਂਦਾ, ਹੋਰ ਮੈਂ ਕਿਹੜਾ ਇੱਥੇ ਕੋਈ ਪੈਸੇ ਗਿਣੀ ਜਾਂਦਾ।
ਬੇ ਸਬਜੀ ਸੁਬਜੀ ਦੇ ਦੇ ਕੋਈ ਤੋੜ ਕੇ, ਮੈਂ ਤਾਂ ਤੈਨੂੰ ਆਏ। ਬੇ ਰੁੱਖਾ ਜਿਹਾ ਕਾਹਤੋਂ ਬੋਲਦਾ ਹੁੰਨਾ? ਤੇਰਾ ਦੂਜੇ ਭਾਈਆਂ ਵਰਗਾ ਤੇਰਾ ਭੋਰਾ ਸੁਭਾਅ ਨਹੀਂ ਹੈਗਾ।
ਕਿਉਂ?
ਉਹ ਤਾਂ ਭਲਾਈ ਵਧੀਆ ਬੋਲਦੇ ਨੇ।
ਵਧੀਆ ਬੋਲਦੇ ਨੇ।
ਹੋਰ ਹੁਣ ਤੂੰ ਤਾਂ ਮਾੜਾ ਜਿਹਾ ਤੈਨੂੰ ਕੋਈ ਗੱਲ ਕਹਿ ਦੀ ਇੰਨਾ ਰੁੱਖਾ ਬੋਲਦਾ।
ਉਹ ਤਾਂ ਤੈਨੂੰ ਵੀ ਮਿੱਠੇ ਲੱਗਦੇ ਹੋਣਗੇ।
ਹਾਂ ਮਿੱਠੇ ਕੀ ਲੱਗਦੇ ਨੇ?
ਉਹ ਤਾਂ ਨਹੀਂ ਮਿੱਠੇ ਲੱਗਦੇ?
ਬੇ ਤੇਰਾ ਰਿਸ਼ਤਾ ਕਰਾਉਂਗੀ ਮੈਂ, ਮੇਰੀ ਗੱਲ ਸੁਣ ਲੈ, ਸਬਜੀ ਭਾਜੀ ਦੇ ਦਿਆ ਕਰ ਨਾਲੇ ਲੋਕਾਂ।
ਹਾਂ। ਮੇਰਾ ਕਰਾਏਂਗੀ ਕਿ ਕਿਸੇ ਕੁੜੀ ਦਾ ਮੈਨੂੰ ਕਰਾਏਂਗੀ?
ਬੇ ਤੇਰੇ ਰਿਸ਼ਤਾ ਕਰਾਉਂ, ਲਿਆ ਕੇ ਤੀਵੀਂ ਦੂੰ ਬਹਿ ਜਾਣਾ, ਤੈਨੂੰ ਕਿਹੜਾ ਬੰਦੇ ਨਾਲ ਰਿਸ਼ਤਾ ਕਰਾਉਂ।
ਅੱਛਾ, ਕੀ ਆ ਮੈਂ ਕੁੜੀ ਦਾ ਮੇਰਾ ਕਰਾ ਦੇ ਕਿਤੇ।
ਤੈਨੂੰ ਤਾਂ ਮੈਂ ਐਂ ਕਹਿਣ ਆਈ ਸੀ, ਮੈਂ ਤੇਰਾ ਰਿਸ਼ਤਾ ਕਰਾ ਦੂੰਗੀ ਹੈ ਵਧੀਆ ਘਰ ਦਾ, ਤੇ ਗੱਲ ਗੁੱਲ ਮੰਨ ਲਿਆ ਕਰ, ਬਹਿ ਜਾਣਾ, ਕਦੇ ਸਬਜੀ ਭਾਜੀ ਦੇ ਦਿਆ ਕਰ।
ਹਾਂ। ਉਹ ਸਬਜ਼ੀ ਤੋਰੀ ਖੜੀ ਇੱਕ।
ਹੈਂ ਇੰਨੀ ਮਾੜੀ ਵੀ ਨਹੀਂ ਹੈਗੀ ਤੇਰੀ ਭਰਜਾਈ, ਤੁਹਾਡੇ ਬਾਰੇ ਬਥੇਰਾ ਸੋਚਦੀ ਆ।
ਉਹ ਹਾ ਹਾ ਹਾ, ਤੇਰੇ ਵਰਗੀ ਤਾਂ ਨਾ ਮੈਂ ਕਿਤੇ ਦੇਖੀ ਹੀ ਨਹੀਂ, ਕੋਈ ਜਨਾਨੀ ਨਹੀਂ ਦੇਖੀ, ਬਾਹਲੀ ਸਿਆਣੀ ਐ ਤੂੰ ਤਾਂ।
ਹਾਂ ਫਿਰ ਦੇਖੀ ਵੀ ਨਹੀਂ ਹੋਣੀ ਕਦੇ, ਨਾ ਮਿਲਣੀ ਆ ਇਹ ਜੀ।
ਮਿਲਦੀ ਵੀ ਹੀ ਨਹੀਂ।
ਹਾਂ ਮੈਂ ਚੌੜ ਤਾਂ ਭਾਵੇਂ ਕਿੰਨੀ ਮਰਜ਼ੀ ਕਰ ਲਾਂ, ਗੱਲ ਕਰ ਵੀ ਐ ਨਹੀਂ ਹੈਗਾ।
ਤੂੰ ਤਾਂ ਬਾਹਲੀ ਚੌੜ ਫੋੜ ਕਰਦੀ ਐ, ਦੇਖ ਆ ਕੀ ਅੱਜ ਤੋਤਾ ਜਿਹਾ ਖੜਾ ਕਰੀ ਫਿਰਦੀ ਐ ਸਿਰ ਤੇ।
ਲੈ ਵੇ ਇੱਧਰ ਕਿਵੇਂ ਨੰਗੀ ਐ, ਲੈ ਵੇ ਦੇਖੀ ਕਿੱਡੇ ਕਿੱਡੇ ਬੇ ਕਲਚਰ ਆ ਵੇ ਰੁੜ ਜਾਣੇ।
ਉਹ ਕਲਾਈਸਰ ਇਹ ਕੀ ਹੁੰਦਾ ਗਾ?
ਬੇ ਲੈ ਦੇਖ ਲੈ ਅਮਰੂਦ। ਹਾਂ ਵੇ ਕਿਹਨੇ ਤੋਤੇ ਰੱਖ ਰੱਖੇ ਨੇ।
ਹੋਰ ਤੋਤੇ ਖਾ ਕੇ ਰਾਖੀ ਨਹੀਂ ਆਇਆ ਗਿਆ ਦੋ ਦਿਨ, ਨਹੀਂ ਤਾਂ ਅੱਜ ਤੈਨੂੰ ਮਰੂਦਾਂ ਦੇ ਕੇ ਤੋਰਦਾ ਵਾਧੂ।
ਚੱਲ ਆ ਜਾ ਉਧਰ ਆ ਜਾ। ਹਾਂ ਸੱਪ ਸਲੂਤੀ ਨੇ ਨਾ ਮੂੰਹ ਲਾਇਆ ਹੋਵੇ ਹਨਾ।
ਸੱਪ ਲੁੱਤਾ ਇੱਥੇ ਕਿਹੜਾ ਆ ਗਿਆ? ਤੋਤਾ ਨੇ ਮਾਰੇ ਡੰਗ। ਤੋਤਾ ਤਾਂ ਸਾਰੀ ਚੀਜ਼ ਨੂੰ ਵਧੀਆ ਹੈਗਾ।